ਟਾਈਮ ਬਠਿੰਡਾ ਦੇ ਅਧੀਨ ਪੈਂਦੇ ਪਿੰਡ ਭੁੱਚੋ ਖੁਰਦ ਚ ਮੌਜੂਦ ਹੈ, ਜਿੱਥੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਜਿਹੜੇ ਕਾਰਡ ਬਣਾਏ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਭੁੱਚੋ ਖੁਰਦ ਸੀਐਸਸੀ ਸੈਂਟਰ ਦੀਆਂ ਦਿਖਾ ਰਹੇ ਹਾਂ, ਜਿੱਥੇ ਭੁੱਚੋ ਖੁਰਦ ਦੇ ਲੋਕਾਂ ਵੱਲੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਜਿਹੜੇ ਕਾਰਡ ਬਣਾਏ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਭੁੱਚੋ ਖੁਰਦ ਪਿੰਡ ਦੀਆਂ, ਜਿੱਥੇ ਭੁੱਚੋ ਖੁਰਦ ਦੇ ਲੋਕਾਂ ਵੱਲੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਜਿਹੜੇ ਕਾਰਡ ਬਣਾਏ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਭੁੱਚੋ ਖੁਰਦ ਦੀਆਂ ਦਿਖਾ ਰਹੇ ਹਾਂ। ਇਹਨਾਂ ਕਾਰਡਾਂ ਨੂੰ ਲੈ ਕੇ ਭੁੱਚੋ ਖੁਰਦ ਦੇ ਲੋਕਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਕੋਈ ਸਾਡੇ ਨਾਲ ਇੱਥੇ ਭੁੱਚੋ ਖੁਰਦ ਦੇ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਆਂਟੀ ਜੀ, ਕਾਰਡ ਬਣਾਉਣ ਆਏ ਹੋ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਲੱਗਿਆ ਸਰ ਇਹ ਸਾਨੂੰ।
ਕਾਰਡ ਬਣ ਗਿਆ ਤੁਹਾਡਾ?
ਹਾਂਜੀ, ਹੁਣ ਅਪਲਾਈ ਕੀਤਾ ਸੀ, ਹੁਣੇ ਆਏ, ਦੋ ਮਿੰਟ 'ਚ ਬਣ ਗਿਆ ਸਰ।
ਅੱਛਾ, ਦੋ ਮਿੰਟ ਹੀ ਲੱਗੇ?
ਹਾਂਜੀ, ਦੋ ਮਿੰਟ।
ਅੱਛਾ, ਕੀ ਕੀ ਡਾਕੂਮੈਂਟ ਲੱਗੇ ਆ ਤੁਹਾਡੇ?
ਆਧਾਰ ਕਾਰਡ, ਵੋਟ ਕਾਰਡ ਜੀ।
ਜੋ ਇਹ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਇਹ ਸਕੀਮ ਸ਼ੁਰੂ ਕੀਤੀ ਗਈ ਹੈ, ਇਹ ਯੋਜਨਾ ਸ਼ੁਰੂ ਕੀਤੀ ਗਈ ਹੈ, ਕਿਵੇਂ ਲੱਗੀ ਹੈ?
ਬਹੁਤ ਵਧੀਆ ਸਰ, ਬਹੁਤ ਵਧੀਆ ਹੈ।
ਸਾਰੇ ਪਰਿਵਾਰ ਦੇ ਤੁਹਾਡੇ ਬਣ ਗਏ ਕਾਰਡ?
ਹਾਂਜੀ।
ਵੀ ਚੰਗਾ ਲੱਗ ਰਿਹਾ?
ਚੰਗਾ ਲੱਗ ਰਿਹਾ ਸਰ, ਵਧੀਆ ਲੱਗ ਰਿਹਾ।
ਸਰਕਾਰ ਕਰ ਰਹੀ ਹੈ ਵਧੀਆ ਕੰਮ?
ਹਾਂਜੀ ਸਰ, ਵਧੀਆ ਹੈ ਜੀ। ਬਾਕੀ ਹੁਣ ਆਪਾਂ ਕਰਾਂਗੇ ਤਾਂ ਫੇਰ ਹੀ ਪਤਾ ਲੱਗੇਗਾ ਨਾ, ਹੁਣ ਤੱਕ ਤਾਂ ਵਧੀਆ ਹੈ ਜੀ।
ਹਾਂਜੀ ਭੈਣ ਜੀ, ਕਾਰਡ ਬਣਵਾਉਣ ਆਏ ਹੋ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ, ਕੀ ਕਹਿਣਾ ਚਾਹੋਗੇ?
ਠੀਕ ਹੈ ਵੀ, ਬਹੁਤ ਵਧੀਆ।
ਵਧੀਆ ਸਕੀਮ ਹੈ?
ਹਾਂਜੀ, ਵਧੀਆ ਜੀ।
ਹੋਊਗਾ ਲਾਭ ਇਸ ਸਕੀਮ ਦਾ?
ਹਾਂਜੀ, ਹੋਊਗਾ ਜੀ।
ਬਣ ਗਿਆ ਤੁਹਾਡਾ ਕਾਰਡ?
ਨਹੀਂ, ਹੈ ਵੀ ਤਾਂ ਆਏ ਆ।
ਅੱਛਾ, ਕਾਰਡ ਕ- ਬਣਾਉਣ ਲਈ ਕੀ ਕੀ ਲੈ ਕੇ ਆਏ ਹੋ ਤੁਸੀਂ?
ਹਲੇ ਤਾਂ ਹੁਣੀ ਆਏ ਆ ਜੀ ਅਸੀਂ ਅਹ, ਵੋਟ ਕਾਰਡ।
ਨਹੀਂ, ਡਾਕੂਮੈਂਟ ਕੀ ਲੈ ਕੇ ਆਏ?
ਹਾਂ ਵੋਟ ਕਾਰਡ ਤੇ ਉਹ ਆਧਾਰ ਕਾਰਡ ਲੈ ਕੇ ਆਏ।
ਹਾਂਜੀ ਭੈਣ ਜੀ, ਕੀ ਨਾਮ ਹੈ?
ਮਮਤਾ ਦੇਵੀ।
ਮਮਤਾ ਜੀ, ਜੋ ਮੁੱਖ ਮੰਤਰੀ ਪੰਜਾਬ ਨੇ ਸਕੀਮ ਸ਼ੁਰੂ ਕੀਤੀ ਹੈ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਜਿਹੜੇ ਕਾਰਡ ਬਣਾਏ ਜਾ ਰਹੇ ਹੈ, ਤੁਸੀਂ ਸੀਐਸਸੀ ਸੈਂਟਰ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਬਹੁਤ ਵਧੀਆ ਹੈ ਜੀ, ਬਹੁਤ ਚੰਗੀ ਗੱਲ ਹੈ ਜੀ, ਇਹ ਬਣਾਈ ਜਾਂਦੇ ਹੈ ਜੀ।
ਵੀ ਇਹ ਜਿਹੜੀ ਯੋਜਨਾ ਵਧੀਆ ਸ਼ੁਰੂ ਕੀਤੀ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਹੈ ਜੀ।
ਪੰਜਾਬ ਸਰਕਾਰ ਵਧੀਆ ਕੰਮ ਕਰ ਰਹੀ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਬਿਲਕੁਲ ਜੀ ਬਿਲਕੁਲ, ਜਿਨ੍ਹਾਂ ਵੱਲੋਂ ਇੱਥੇ ਕਾਰਡ ਬਣਾਏ ਜਾ ਰਹੇ ਆ ਸੀਐਸਸੀ ਸੈਂਟਰਾਂ ਤੇ, ਉਹ ਵੀ ਸਾਡੇ ਨਾਲ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਕਾਰਡ ਬਣਾਏ ਜਾ ਰਹੇ ਆ ਤੁਹਾਡੇ ਵੱਲੋਂ, ਹੁਣ ਤੱਕ ਕਿੰਨੇ ਕਾਰਡ ਬਣਾ ਚੁੱਕੇ ਹੋ?
सर, मेरी तरफ से साढ़े सात सौ से आठ सौ कार्ड बन चुके हैं, ठीक है, जिसमें मैं परसों तक की डिटेल है ये। अभी जैसे जैसे आ रहे हैं कस्टमर, बनते जा रहे हैं।
ਕਾਰਡ ਬਣਾਉਣ ਲਈ ਕੀ ਕੀ ਡਾਕੂਮੈਂਟ ਲੱਗਦੇ ਆ?
ਅ, ਸਰ, ਕਾਰਡ ਬਣਾਉਣ ਲਈ ਇੱਕ ਤਾਂ ਆਧਾਰ ਕਾਰਡ ਲੱਗਦਾ ਹੈ ਤੇ ਇੱਕ ਵੋਟਰ ਕਾਰਡ, ਠੀਕ ਹੈ, ਜੋ ਅਠਾਰਾਂ ਸਾਲ ਤੋਂ ਉੱਤੇ ਹੈ। ਜਿਹੜੇ ਬੰ- ਬੱਚੇ ਹੈਗੇ ਜਿਹੜੇ ਅਠਾਰਾਂ ਸਾਲ ਤੋਂ ਘੱਟ ਹੈਗੇ, ਉਹਨਾਂ ਦਾ ਆਧਾਰ ਕਾਰਡ ਤੇ ਜਨਮ ਪੱਤਰੀ।
ਅੱਛਾ, ਜੇ ਗੱਲ ਕਰੀਏ ਕਾਰਡ ਬਣਾਉਣ 'ਚ ਕਿੰਨਾ ਟਾਈਮ ਲੱਗਦਾ ਹੈ?
ਸਰ ਦੇਖੋ, ਜੇ ਬੰਦੇ ਦਾ ਮੋਬਾਈਲ ਨੰਬਰ ਲਿੰਕ ਹੈਗਾ ਆਧਾਰ ਕਾਰਡ ਨਾਲ, ਫਿਰ ਤਾਂ ਮੰਨ ਕੇ ਚਲੋ ਪੰਜ ਮਿੰਟ ਇੱਕ ਬੰਦੇ ਮਗਰ ਲੱਗਦੀ ਹੈ। ਜੇ ਲਿੰਕ ਨਹੀਂ ਹੈਗਾ, ਫਿਰ ਸਾਡੇ ਕੋਲੇ ਬਾਇਓਮੈਟ੍ਰਿਕ ਆਪਸ਼ਨ ਹੈਗੇ, ਆਇਰਿਸ ਸਕੈਨ ਜਾਂ ਬਾਇਓਮੈਟ੍ਰਿਕ ਨਾਲ ਕਰ ਸਕਦੇ ਹਾਂ ਅਸੀਂ। ਉਹਦੇ 'ਚ ਥੋੜਾ ਬਹੁਤ ਟਾਈਮ ਲੱਗਦਾ, ਪੰਜ ਤੋਂ ਦਸ ਮਿੰਟ ਲੱਗ ਸਕਦੇ ਆ ਉਹਨਾਂ 'ਚ।
ਅੱਛਾ, ਇਹਦੀ ਕੋਈ ਫੀਸ ਤਾਂ ਨਹੀਂ ਹੈਗੀ ਕਾਰਡ ਦੀ?
सर, गवर्नमेंट की तरफ से कोई फीस नहीं है, हमारी तरफ से भी कोई फीस नहीं है। फ्री ऑफ फ्री सर्विस है ये, ठीक है, इसका कोई चार्ज नहीं है।
ਤੇ ਕਾਫੀ ਲੋਕ ਤੁਹਾਡੇ ਕੋਲੇ ਆ ਰਹੇ ਆ, ਕੋਈ ਦਿੱਕਤ ਤਾਂ ਨਹੀਂ ਆ ਰਹੀ?
दिक्कत तो कुछ नहीं आ रही सर, क्या हमें पहले से ही ट्रेंड किया हुआ है सीएससी की साइड से, ठीक है। हमारे डिस्ट्रिक्ट मैनेजर है तरसेम सिंह बराड़, उन्होंने अच्छी ट्रेनिंग प्रोवाइड कर रखी है, जिसकी वजह से हमें कोई दिक्कत नहीं आ रही।
ये कंटिन्यू बना रहे हो आप कार्ड?
हाँ बिल्कुल, मैं बाईस तारीख से बना रहा हूँ और डेली पचास साठ पचास साठ की एवरेज आ रही है, जो डेली आ रहे हैं मेरे पास कस्टमर।
ਬਿਲਕੁਲ ਜੀ ਬਿਲਕੁਲ। ਹੋਰ ਵੀ ਸਾਡੇ ਨਾਲ ਪਿੰਡ ਦੇ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਕੁਲਵੰਤ ਕੌਰ ਜੀ।
ਆਂਟੀ ਜੀ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਕਾਰਡ ਬਣਵਾਉਣ ਆਏ ਹੋ, ਕੀ ਕਹਿਣਾ ਚਾਹੋਗੇ?
ਵਧੀਆ ਵਧੀਆ ਹੈ ਜੀ, ਹਾਂ।
ਇਹ ਵਧੀਆ ਸਕੀਮ ਹੈ ਪੰਜਾਬ ਸਰਕਾਰ ਦੀ?
ਵਧੀਆ ਸਕੀਮ ਹੈ ਜੀ ਇਹ ਤੇ ਵਧੀਆ।
ਪੰਜਾਬ ਸਰਕਾਰ ਕਰ ਰਹੀ ਹੈ ਵਧੀਆ ਕੰਮ?
ਘਰ ਘਰ ਵਧੀਆ ਕਰ ਰਹੀ ਹੈ ਤੇ ਵਧੀਆ ਕਰ ਰਹੀ ਹੈ ਗਰੀਬਾਂ ਲਈ।
ਅੱਛਾ, ਕੋਈ ਇੱਥੇ ਸੀਐਸਸੀ ਸੈਂਟਰ 'ਚ ਕੋਈ ਤੁਹਾਨੂੰ ਦਿੱਕਤ ਤਾਂ ਨਹੀਂ ਆ ਰਹੀ?
ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ।
ਜਿਨ੍ਹਾਂ ਵੱਲੋਂ ਕਾਰਡ ਬਣਾਏ ਜਾ ਰਹੇ ਆ, ਉਹ ਵੀ ਸਾਡੇ ਨਾਲ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਆ। ਭੈਣ ਜੀ, ਤੁਹਾਡੇ ਵੱਲੋਂ ਹੁਣ ਤੱਕ ਕਿੰਨੇ ਕਾਰਡ ਤੁਸੀਂ ਬਣਾ ਚੁੱਕੇ ਹੋ?
ਅਹ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਤੇ। ਮੈਂ ਕਮਲਜੀਤ ਕੌਰ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਤੋਂ। ਸਰ, ਮੈਂ ਹੁਣ ਤੱਕ ਪੱਚੀ ਸੌ ਤੋਂ ਉੱਪਰ ਪਰਚੀਆਂ ਕੱਢ ਚੁੱਕੀ ਹਾਂ ਔਰ ਡੇਲੀ ਦੇ ਉਹ ਅਹ, ਵੀਰ ਟੀਨੂ ਪੰਜਾਹ ਤੋਂ ਸੱਠ ਕਾਰਡ ਜਿਹੜੇ ਡੇਲੀ ਤੇ ਸਕਸੈਸ ਕਰ ਦਿੰਦਾ।
ਮੈਮ, ਜੇ ਗੱਲ ਕਰੀਏ ਕਾਰਡ ਬਣਾਉਣ ਲਈ ਕਿਹੜੇ-ਕਿਹੜੇ ਡਾਕੂਮੈਂਟ ਕਸਟਮਰ ਲੈ ਕੇ ਆ ਰਹੇ ਆ ਜਾਂ ਕਿਹੜੇ-ਕਿਹੜੇ ਡਾਕੂਮੈਂਟ ਉਹਨਾਂ ਨੂੰ ਚਾਹੀਦੇ ਆ?
ਅਹ ਸਰ, ਉਹਨਾਂ ਦਾ ਆਧਾਰ ਕਾਰਡ ਤੇ ਵੋਟ ਕਾਰਡ ਉਹਨਾਂ ਦੇ ਕੋਲੇ ਹੋਣਾ ਚਾਹੀਦਾ ਹੈ। ਜਿਹੜੇ ਬੱਚੇ ਅਠਾਰਾਂ ਸਾਲ ਤੋਂ ਨੀਚੇ ਹੈ, ਉਹਨਾਂ ਦਾ ਆਧਾਰ ਕਾਰਡ ਤੇ ਉਹਨਾਂ ਦਾ ਜਨਮ ਸਰਟੀਫਿਕੇਟ। ਇੱਕ ਮੇਨ ਚੀਜ਼ ਇਹ ਹੈ, ਉਹਨਾਂ ਦੇ ਆਧਾਰ ਕਾਰਡ ਦੇ ਨਾਲ ਉਹਨਾਂ ਦਾ ਫੋਨ ਨੰਬਰ ਲਿੰਕ ਹੋਣਾ ਬਹੁਤ ਜ਼ਰੂਰੀ ਹੈ ਕਿ ਜਦੋਂ ਆਪਾਂ ਆਨਲਾਈਨ ਕਰਦੇ ਹਾਂ, ਉੱਥੇ ਇੱਕ O T P ਆਉਂਦਾ। O T P ਆਉਣ ਤੋਂ ਬਾਅਦ ਉਹਨਾਂ ਦਾ ਜਿਹੜਾ ਕਾਰਡ ਹੈ, ਆਨਲਾਈਨ ਹੋ ਜਾਂਦਾ।
ਅੱਛਾ, ਇਹ ਕਾਰਡ ਬਣਾਉਣ 'ਚ ਕਿੰਨਾ ਕੁ ਟਾਈਮ ਲੱਗਦਾ ਹੈ?
ਸਰ, ਪਹਿਲਾ ਟਾਈਮ ਵੱਧ ਲੱਗਦਾ ਸੀ। ਜੇ ਤਾਂ ਪੂਰੀ ਫੈਮਿਲੀ ਆਉਂਦੀ ਹੈ, ਫਿਰ ਤਾਂ ਅੱਧਾ ਘੰਟਾ ਲੱਗ ਹੀ ਜਾਂਦਾ ਪਰਫਾਰਮਾ ਭਰਨ ਤੇ, ਪਰ ਜੇ ਕੱਲਾ ਕੱਲਾ ਜਾਣਾ ਦਾ ਤਾਂ ਦਸ ਮਿੰਟਾਂ 'ਚ ਉਹਨਾਂ ਦਾ ਕਾਰਡ ਜਿਹੜਾ ਅਪਲਾਈ ਹੋ ਜਾਂਦਾ।
ਸੀਐਸਸੀ ਸੈਂਟਰ ਕੀ ਹੈ?
Common service centre.
ਅੱਛਾ, ਲਗਾਤਾਰ ਪਿੰਡ ਦੇ ਲੋਕ ਤੁਹਾਡੇ ਕੋਲ ਆ ਰਹੇ ਆ ਤੇ ਤੁਸੀਂ ਕੰਟੀਨਿਊ ਕਾਰਡ ਉਹਨਾਂ ਨੂੰ ਬਣਾ ਕੇ ਦੇ ਰਹੇ ਹੋ?
ਬਿਲਕੁਲ ਸਰ, ਆ ਸਰ ਮੇਰੇ ਕੋਲ ਡਾਟਾ ਹੈਗਾ। ਮੈਂ ਹੁਣ ਤੱਕ ਹਰ ਇੱਕ ਬੰਦੇ ਦਾ ਆਧਾਰ ਕਾਰਡ, ਵੋਟ ਕਾਰਡ ਨੰਬਰ ਤੇ ਉਹਨਾਂ ਦਾ ਫੋਨ ਨੰਬਰ, ਹੁਣ ਤੱਕ ਮੈਂ ਆਪਦਾ ਕੰਮ ਜਿਹੜਾ ਸ਼ੁਰੂ ਕੀਤਾ ਤੇਈ ਤਰੀਕ ਤੋਂ, ਤੇਈ ਤਰੀਕ ਤੋਂ ਹੁਣ ਤੱਕ ਦਾ ਜਿੰਨਾ ਵੀ ਮੈਂ ਕੰਮ ਕੀਤਾ, ਸਾਰਾ ਡਾਟਾ ਮੇਰੇ ਕੋਲ ਸੇਵ ਹੈ। ਜਿੱਦਾਂ ਕਿ ਆ ਵੀਰ ਖੜੇ ਆ ਮੇਰੇ ਕੋਲੇ, ਇਹਨਾਂ ਦੇ ਫਾਦਰ ਸਾਹਿਬ ਆਦੇਸ਼ ਹਸਪੀਟਲ ਚ ਦਾਖਲ ਸੀ, ਬਟ ਕੱਲ ਉਹਨਾਂ ਨੂੰ ਛੁੱਟੀ ਮਿਲ ਚੁੱਕੀ ਹੈ ਤੇ ਹੁਣ ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਦੁਬਾਰਾ ਐਡਮਿਟ ਕਰਾਉਣਾ ਤੇ ਇਹ ਕਾਰਡ ਬਣਵਾਉਣ ਆਏ ਆ ਤੇ ਇਹਨਾਂ ਦੀ ਪਰਚੀ ਆਪਾਂ ਆਨਲਾਈਨ ਕੱਢ ਦਿੱਤੀ, ਕੱਢ ਦੇ ਕੇ ਦੇ ਚੁੱਕੇ ਆ ਤੇ ਹੁਣ ਕੋਸ਼ਿਸ਼ ਕਰਦੇ ਆ ਵੀ ਐਮਰਜੈਂਸੀ 'ਚ ਇਹਨਾਂ ਦਾ ਕਾਰਡ ਇਹਨਾਂ ਨੂੰ ਬਣਵਾ ਕੇ ਦਿੱਤਾ ਜਾਵੇ ਤਾਂ ਕਿ ਇਹਨਾਂ ਦੇ ਫਾਦਰ ਸਾਹਿਬ ਦਾ ਇਲਾਜ ਹੈ ਉਹ ਦਸ ਲੱਖ ਕਾ- ਵਾਲੇ ਕਾਰਡ ਤੇ ਹੋ ਜਾਵੇ।
ਵੀ ਤੁਹਾਡੇ ਕਹਿਣ ਦਾ ਮੀਨਸ ਹੈ ਕਿਸੇ ਵਿਅਕਤੀ ਨੂੰ ਇਮੀਡੀਏਟ ਕੋਈ ਕਾਰਡ ਚਾਹੀਦਾ ਹੈ, ਉਹ ਵੀ ਤੁਸੀਂ ਨਾਲ ਦੀ ਨਾਲ ਬਣਵਾ ਦਿੰਦੇ ਹੋ?
ਸਰ, ਬਿਲਕੁਲ ਸਰ, ਹਮ ਹੁਣ ਤੋਂ ਪੰਦਰਾਂ ਤੋਂ ਅਠਾਰਾਂ ਪੇਸ਼ੈਂਟ ਮੈਂ ਐਮਰਜੈਂਸੀ ਵਾਲੇ ਮੇਰੇ ਭੁੱਚੋ ਹਲਕੇ ਦੇ ਬਾਹਰਲੇ ਵੀ ਮੈਂ ਉਹਨਾਂ ਦੇ ਕਾਰਡ ਬਣਵਾ ਕੇ ਉਹਨਾਂ ਨੂੰ ਐਡਮਿਟ ਕਰਵਾ ਚੁੱਕੀ ਹਾਂ।
ਕੋਈ ਇਹਦੀ ਫੀਸ ਵਗੈਰਾ ਤਾਂ ਨਹੀਂ ਲੈ ਰਹੇ?
ਨਹੀਂ ਸਰ, ਮੈਂ ਵੀ ਕੋਈ ਫੀਸ ਨਹੀਂ ਲੈ ਰਹੀ ਔਰ ਉਹ ਸੀਐਸਸੀ ਸੈਂਟਰ ਵਾਲਾ ਇਹ ਬਿਲਕੁਲ ਫ੍ਰੀ ਆਫ ਕਾਸਟ ਹੈ, ਤੁਸੀਂ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ।
ਹਾਂਜੀ ਵੀਰ ਜੀ, ਕਾਰਡ ਬਣਵਾਉਣ ਆਏ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਇਹ ਸਕੀਮ ਹੈ ਜਿਹੜੀ ਆਪਣੀ ਹੈਲਥ ਕੇਅਰ ਰਜਿਸਟਰਡ ਕਰਦੇ ਆ, ਬਹੁਤ ਹੀ ਸਰ ਵਧੀਆ ਹੈ। ਮੇਰੇ ਫਾਦਰ ਸਾਹਿਬ ਆਪਣਾ ਪੇਸ਼ੈਂਟ ਸੀਗੇ ਜੀ ਆਦੇਸ਼ ਹਸਪੀਟਲ ਦੇ ਵਿੱਚ ਤੇ ਹੁਣ ਉਹਨਾਂ ਨੂੰ ਛੁੱਟੀ ਮਿਲ ਚੁੱਕੀ ਹੈ। ਅਸੀਂ ਦੁਬਾਰਾ ਉਹਨਾਂ ਨੂੰ ਅਹ, ਆਪਣਾ ਐਡਮਿਟ ਕਰਵਾਉਣਾ ਹੈ ਤੇ ਇਹ ਮੈਡਮ ਬਹੁਤ ਹੀ ਵਧੀਆ ਗਏ ਤੇ ਸਾਡਾ ਜੋ ਕਾਰਡ ਆ ਜੀ ਹੁਣ ਜਲਦ ਤੋਂ ਜਲਦ ਬਣ ਰਿਹਾ ਜੀ।
ਅੱਛਾ, ਜੇ ਗੱਲ ਕਰੀਏ, ਤੁਸੀਂ ਕਹਿੰਦੇ ਹੋ ਮੇਰੇ ਫਾਦਰ ਆਦੇਸ਼ ਹਸਪੀਟਲ 'ਚ ਐਡਮਿਟ ਸੀਗੇ, ਕੋਈ ਉੱਥੇ ਪੈਸਾ ਤਾਂ ਨਹੀਂ ਲੱਗਿਆ ਤੁਹਾਡਾ?
ਨਹੀਂ ਨਹੀਂ ਸਰ, ਉੱਥੇ ਕੋਈ ਪੈਸਾ ਨਹੀਂ ਲੱਗਿਆ ਜੀ ਕਾਰਡ ਦੇ, ਬਿਲਕੁਲ ਫ੍ਰੀ ਇਲਾਜ ਹੋ ਰਿਹਾ, ਫ੍ਰੀ ਆਫ ਕੋਸਟਲੀ ਇਲਾਜ ਹੋ ਰਿਹਾ ਉੱਥੇ।
ਬਿਲਕੁਲ ਜੀ ਬਿਲਕੁਲ। ਹੋਰ ਵੀ ਸਾਡੇ ਨਾਲ ਭੁੱਚੋ ਖੁਰਦ ਦੇ ਲੋਕ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਕੀ ਕਹਿਣਾ ਚਾਹੋਗੇ ਜੋ ਇਹ ਕਾਰਡ ਬਣਾਏ ਜਾ ਰਿਹਾ ਹੈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ?
ਬਹੁਤ ਵਧੀਆ ਉਪਰਾਲਾ ਹੈ ਜੀ, ਗਵਰਨਮੈਂਟ ਦਾ ਬਹੁਤ ਹੀ ਵਧੀਆ ਉਪਰਾਲਾ ਹੈ। ਜੇ ਇਹ ਪਹਿਲਾਂ ਸਰਕਾਰਾਂ ਨੇ ਕਰਿਆ ਹੁੰਦਾ ਤਾਂ ਲੋਕ ਸ਼ਾਇਦ ਕਰਜ਼ਾਈ ਨਾ ਹੁੰਦੇ, ਉਹਨਾਂ ਦੀਆਂ ਜ਼ਮੀਨ ਜਾਇਦਾਦਾਂ ਨਾ ਵਿਕਦੀਆਂ। ਇਹਨਾਂ ਇਸ ਗਵਰਨਮੈਂਟ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਬਾਕੀ ਸਾਡੇ ਪਿੰਡ ਦੇ ਜਿਹੜੇ ਮੈਡਮ ਜੀ ਨੇ, ਬਲਾਕ ਪ੍ਰਧਾਨ, ਇਹਨਾਂ ਦੇ ਉਪਰਾਲੇ ਦੇ ਸਦਕੇ ਬਹੁਤ ਵਧੀਆ ਕੰਮ ਹੋ ਰਿਹਾ ਹੈ। ਜਦੋਂ ਵੀ ਕੋਈ ਕਾਰਡ ਇੱਥੇ ਬਣਾਉਣ ਆਉਂਦਾ ਹੈ, ਉਹਨੂੰ ਪੰਜ ਤੋਂ ਦਸ ਮਿੰਟਾਂ ਦੇ ਵਿੱਚ ਵਿੱਚ ਫ੍ਰੀ ਕੀਤਾ ਜਾਂਦਾ।
ਬਿਲਕੁਲ ਜੀ ਬਿਲਕੁਲ। ਭੁੱਚੋ ਖੁਰਦ ਦੇ ਹੋਰ ਵੀ ਸਾਡੇ ਨਾਲ ਇੱਥੇ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਆਂਟੀ ਜੀ, ਜੇ ਗੱਲ ਕਰੀਏ, ਪਹਿਲਾਂ ਵਾਲੀਆਂ ਸਰਕਾਰਾਂ ਨੇ ਸਕੀਮ ਲਿਆਂਦੀ ਸੀ?
ਨਹੀਂ ਲਿਆਂਦੀ, ਨਹੀਂ ਲਿਆਂਦੀ, ਨਹੀਂ ਨਹੀਂ ਲਿਆਂਦੀ।
ਤੇ ਪੰਜਾਬ ਸਰਕਾਰ ਨੇ ਜੋ ਇਹ ਸਕੀਮ ਲਿਆਂਦੀ ਹੈ, ਇਸ ਤੋਂ ਤੁਸੀਂ ਖੁਸ਼ ਹੋ?
ਖੁਸ਼ ਹਾਂ ਜੀ, ਨਹੀਂ ਖੁਸ਼ ਹਾਂ, ਵਧੀਆ।
ਹਾਂਜੀ ਭੈਣ ਜੀ, ਕੋਈ ਪਹਿਲਾਂ ਵਾਲੀਆਂ ਸਰਕਾਰਾਂ ਨੇ ਸਕੀਮ ਲਿਆਂਦੀ ਸੀ ਜੀ?
ਨਹੀਂ ਸਰ, ਕੋਈ ਨਹੀਂ ਸੀ।
ਤੁਸੀਂ ਇੱਥੇ ਕਾਰਡ ਬਣਾਉਣ ਆਏ ਹੋ ਸਿਹਤ ਬੀਮਾ ਯੋਜਨਾ ਦਾ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੁਹਾਨੂੰ?
ਵਧੀਆ ਸਰ, ਖੁਸ਼ੀ ਹੋ ਰਹੀ ਹੈ। ਗਰੀਬ ਗੁਰਬਾ ਕੋਈ ਆਪਦੀ ਸਰ ਇੰਨੀ ਇਨਕਮ ਹੈ ਨਹੀਂ ਜਿੰਨਾ ਇਲਾਜ ਤੇ ਪੈਸਾ ਲੱਗ ਜਾਂਦਾ ਜੀ।
ਵੀ ਲੋਕਾਂ ਕੋਲੇ ਦੇਖੋ, ਜਦੋਂ ਆਪਾਂ ਕੋਈ ਬਿਮਾਰ ਹੋ ਜਾਂਦਾ, ਆਪਣੇ ਕੋਲੇ ਪੈਸੇ ਵੀ ਨਹੀਂ ਹੁੰਦੇ, ਕਈ ਲੋਕ ਇਲਾਜ ਤੋਂ ਬਿਨਾਂ ਹੀ ਮਰ ਜਾਂਦੇ ਹੈਗੇ ਆ, ਪਰ ਜਿਹੜੀ ਇਹ ਯੋਜਨਾ ਪੰਜਾਬ ਸਰਕਾਰ ਲੈ ਕੇ ਆਈ ਹੈ, ਬਹੁਤ ਵਧੀਆ ਹੈ।
ਹਾਂਜੀ, ਗਰੀਬਾਂ ਵਾਸਤੇ ਬਹੁਤ ਵਧੀਆ ਜੀ, ਆਪਦਾ ਛੋਟਾ ਮੋਟਾ ਕੋਈ ਵੀ ਇਲਾਜ ਕਰਵਾ ਸਕਦੇ ਹੋ।
ਹਾਂਜੀ ਭੈਣ ਜੀ, ਕੀ ਨਾਮ ਹੈ ਜੀ?
ਇਹ ਮੈਨੂੰ ਤਾਂ ਗੱਲ ਹੁੰਦੀ ਹੈ।
ਕੁਝ ਹੋਰ ਵੀ ਸਾਡੇ ਨਾਲ ਭੁੱਚੋ ਖੁਰਦ ਦੇ ਲੋਕ ਮੌਜੂਦ ਹੈ ਇੱਥੇ, ਗੱਲਬਾਤ ਕਰਦੇ ਆ। ਆਂਟੀ ਜੀ, ਕੀ ਨਾਮ ਹੈ?
ਮਾਇਆ ਕੌਰ ਹੈ।
ਅਹ ਆਂਟੀ ਜੀ, ਕਾਰਡ ਬਣਾਉਣ ਆਏ ਹੋ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ, ਕੀ ਕਹਿਣਾ ਚਾਹੋਗੇ?
ਵਧੀਆ ਇਹ ਯੋਜਨਾ ਆ ਪੁੱਤ ਕਾਰਡ ਦੀ, ਤੇ ਚੱਲ ਗਰੀਬ ਬੰਦਿਆਂ ਦਾ ਇਲਾਜ ਹੋ ਜਾਊਗਾ ਹਨਾ।
ਤੁਹਾਡਾ ਕਾਰਡ ਬਣ ਗਿਆ?
ਹਾਂ, ਸਾਡਾ ਬਣ ਗਿਆ। ਮਰੀਜ਼ ਵਿਚਾਰਾ ਉਹ ਲਾਈਟ ਲੱਗੀ ਵਾਲਾ ਮੰਜੇ ਤੇ ਪਿਆ ਗਾ।
ਤੇ ਕਿੰਨਾ ਕੁ ਟਾਈਮ ਲੱਗਿਆ ਕਾਰਡ ਬਣਨ 'ਚ?
ਦਸ ਪੰਦਰਾਂ ਮਿੰਟ ਲੱਗੇ ਪੁੱਤ।
ਪਹਿਲਾਂ ਵਾਲੀ ਕੋਈ ਸਰਕਾਰਾਂ ਨੇ ਇਹ ਸਕੀਮ ਲਿਆਂਦੀ ਸੀ?
ਉਹ ਜਿਹੋ ਜਿਹਾ ਪਹਿਲਾਂ ਚੱਲੀ ਜਾਂਦਾ ਸੀ, ਉਹ ਜਿਹਾ ਪਹਿਲਾਂ ਚੱਲੀ ਜਾਂਦਾ ਸੀ ਨਾ। ਆਪਾਂ ਤਾਂ ਕੀ ਕਹਿਣਾ ਗਾ ਇਸ ਬਾਰੇ।
ਵੀ ਇਹ ਜਿਹੜਾ ਕਾਰਡ ਪੰਜਾਬ ਸਰਕਾਰ ਵੱਲੋਂ ਬਣਾਏ ਜਾ ਰਹੇ ਹੈ, ਤੁਹਾਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਖੁਸ਼ੀ ਆ ਵੀ ਚੱਲ ਹਨਾ ਗਰੀਬ ਬੰਦਿਆਂ ਦਾ ਇਲਾਜ ਹੋ ਜਾਊਗਾ।
ਵੀ ਪਹਿਲਾਂ ਗਰੀਬ ਲੋਕ ਹੈ ਜਿਹੜੇ ਬਿਨਾਂ ਇਲਾਜ ਤੋਂ ਮਰ ਜਾਂਦੇ ਸੀ, ਵੀ ਉਹਨਾਂ ਨੂੰ ਫਾਇਦਾ ਹੋਊਗਾ?
ਹਾਂ, ਫਾਇਦਾ ਹੀ ਹੋਊਗਾ ਫਿਰ ਪੁੱਤ, ਜਦੋਂ ਕਾਰਡ ਬਣ ਜਾਊਗਾ ਹਨਾ।
ਹਾਂਜੀ ਭੈਣ ਜੀ, ਤੁਹਾਡੇ ਵੱਲੋਂ ਇੱਥੇ ਕਾਰਡ ਬਣਾਏ ਜਾ ਰਹੇ ਹੈਗੇ ਆ, ਕੀ ਕਹਿਣਾ ਚਾਹੋਗੇ?
मैं कहना चाहूंगी कि बहुत अच्छी बात है। जैसे अब जो गरीब लोग हैं, उनकी मदद हो पा रही है। पहले क्या होता था, लोगों के पास इतना पैसा ही नहीं होता था कि वो लोग प्राइवेट हॉस्पिटल्स में जाके अपना ट्रीटमेंट करवा सके। लेकिन अब जैसे दस लाख का ही कार्ड बन रहा है, अगर कोई ट्रीटमेंट है जो गवर्नमेंट हॉस्पिटल में नहीं हो पा रहा है, तो उसको हम प्राइवेट हॉस्पिटल के थ्रू कोई भी गरीब से गरीब इंसान आराम से करवा सकता है। तो बहुत अच्छी बात है, हमारे को सरकार ने ये मौका दिया है कि हम ऐसे कार्ड्स बना रहे हैं, तो बहुत अच्छी बात है, लोगों की हेल्प हो पा रही है।
ਅੱਛਾ, ਜੇ ਗੱਲ ਕਰੀਏ ਕਿੰਨੇ ਟਾਈਮ 'ਚ ਕਾਰਡ ਬਣ ਕੇ ਤਿਆਰ ਹੋ ਜਾਂਦਾ ਹੈ?
जब स्टार्टिंग स्टार्टिंग में स्टार्ट किया था ये प्रोसेस हमने कार्ड्स बनाने का, तो उसमें काफी टाइम लगता था, जैसे आधा घंटा लग जाता था, लेकिन अब तो हार्डली दस से पंद्रह मिनट में ही कार्ड्स बन जाते हैं।
ਅੱਛਾ, ਡਾਕੂਮੈਂਟ ਦੀ ਕੀ ਕੀ ਲੋੜ ਪੈਂਦੀ ਹੈ?
डॉक्यूमेंट्स के लिए आधार कार्ड चाहिए होता है और जो और वोट कार्ड चाहिए होता है, और जो अठारह साल से कम है उनके लिए उनका बर्थ सर्टिफिकेट चाहिए होता है।
ਕੋਈ ਪੈਸੇ ਤਾਂ ਨਹੀਂ ਲਿੱਤੇ ਜਾ ਰਹੇ?
नहीं, कोई पैसे नहीं ले जा रहे हैं, फ्री ऑफ कॉस्ट है। गवर्नमेंट की तरफ से हम लोगों को कुछ कमीशन होगा, वो हमें पता नहीं है अभी, बाद में ही डिसाइड होगा।
ਬਿਲਕੁਲ ਜੀ ਬਿਲਕੁਲ, ਏਸੀ ਭੁੱਚੋ ਖੁਰਦ ਦੇ ਲੋਕ ਜਿਨ੍ਹਾਂ ਨਾਲ ਆਪਾਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਨੂੰ ਲੈ ਕੇ ਗੱਲਬਾਤ ਕੀਤੀ ਅਤੇ ਲੋਕਾਂ 'ਚ ਜਿਹੜੀ ਕਾਫੀ ਖੁਸ਼ੀ ਦੀ ਲਹਿਰ ਸਿਹਤ ਬੀਮਾ ਯੋਜਨਾ ਦੇ ਜਿਹੜੇ ਕਾਰਡ ਬਣਾਏ ਜਾ ਰਹੇ ਇਸ ਨੂੰ ਲੈ ਕੇ ਜਿਹੜੀ ਪਾਈ ਜਾ ਰਹੀ ਹੈ। ਕੈਮਰਾਮੈਨ ਸੁਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਭੁੱਚੋ ਖੁਰਦ, ਬਠਿੰਡਾ।